ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਇਹ ਆਪਾਂ ਤੁਹਾਨੂੰ ਬਰਫੀ ਦਿਖਾ ਰਹੇ ਹਾਂ ਜਿਹੜੀ ਆਪਾਂ ਆਪ ਘਰ ਵਿੱਚ ਬਣਾਈ ਆ। ਸਾਡੀ ਮੱਝ ਸੂਈ ਆ, 8 ਕੁ ਦਿਨ ਹੋ ਗਏ ਆ ਔਰ ਇਹ ਪਿਓਰ, ਬਿਲਕੁਲ 100% ਪਿਓਰ ਖੋਆ ਆ। ਆਪਾਂ ਇਹਨੂੰ ਕਾੜ੍ਹ ਕੇ ਘਰੇ ਹੀ ਤਿਆਰ ਕਰਕੇ ਇਸ ਤਰ੍ਹਾਂ ਦੀ ਬਰਫੀ ਬਣਾਈ ਆ। ਆਓ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਆਪਾਂ ਕਿਸ ਤਰ੍ਹਾਂ ਇਹ ਬਰਫੀ ਬਣਾਈ ਆ। ਇਹ ਆਪਾਂ ਦੁੱਧ ਆ ਮੱਝ ਦਾ ਪੂਰਾ 4 ਕਿਲੋ, ਸਵੇਰੇ ਜੋ ਚੋਇਆ ਸੀ ਉਹ ਪੂਰੇ ਦਾ ਪੂਰਾ 4 ਕਿਲੋ ਦੁੱਧ ਆ ਮੱਝ ਦਾ ਔਰ ਉਹ ਪੂਰੀ ਤਰ੍ਹਾਂ ਹੁਣ ਦੁੱਧ ਬਣ ਚੁੱਕਾ। 8 ਦਿਨ ਮੱਝ ਸੂਈ ਨੂੰ ਹੋ ਗਏ ਆ। ਇਹ ਆਪਾਂ ਨੇ ਚੁੱਲ੍ਹੇ ਦੇ ਉੱਤੇ ਅੱਗ ਬਾਲੀ ਓ ਆ ਤੇ ਕੜਾਹੀ ਦੇ ਵਿੱਚ ਪਾ ਦਿੱਤਾ ਆ। ਤੇ ਆਪਣੀ ਇੰਨੀ ਕੁ ਕੜਾਹੀ ਆ 4-5 ਕਿਲੋ ਵਾਲੀ ਤੇ ਆਪਾਂ ਆਪਣੇ ਜੋਗਾ ਹੀ ਇਹ ਬਣਾਉਣ ਲੱਗੇ ਆ। ਆਪਾਂ ਤੁਹਾਨੂੰ ਪ੍ਰੋਸੈਸ ਕਾਫੀ ਲੰਬਾ ਹੋ ਜਾਂਦਾ ਆ, ਤੁਹਾਨੂੰ ਸਿਰਫ ਸ਼ਾਰਟਕਟ ਦੇ ਵਿੱਚ ਦਿਖਾਵਾਂਗੇ। ਅਸੀਂ ਇਹਦੇ ਵਿੱਚ ਇੱਕ ਸਿਰਫ ਔਰ ਸਿਰਫ ਦੁੱਧ ਔਰ ਪੂਰੀ ਤਰ੍ਹਾਂ ਪਿਓਰ ਮੱਝ ਦਾ ਲਿਆ ਆ। ਇਹ ਦੇਖੋ, ਉਬਾਲਾ ਆਉਣ ਤੋਂ ਬਾਅਦ ਇਹ ਘਟਣਾ ਸ਼ੁਰੂ ਹੋ ਗਿਆ ਆ ਦੁੱਧ, ਹੁਣ ਕਾਫੀ ਸੰਘਣਾ ਹੋ ਗਿਆ ਆ। ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਹ ਦੇਖੋ, ਖੋਆ ਆਪਣੀ ਮੰਜ਼ਿਲ ਵੱਲ ਨੂੰ ਵਧ ਰਿਹਾ। ਆਪਾਂ ਤੁਹਾਨੂੰ ਬਹੁਤ ਸ਼ਾਰਟਕਟ ਦਿਖਾ ਰਹੇ ਹਾਂ। ਕੋਈ ਪ੍ਰੋਫੈਸ਼ਨਲ ਕਾਰੀਗਰ ਨਾ ਹੁੰਦੇ ਹੋਏ ਵੀ ਆਪਾਂ ਇਹ ਪਹਿਲੀ ਵਾਰੀ ਬਣਾਇਆ ਖੋਆ ਆਪਣੇ ਹੱਥਾਂ ਨਾਲ, ਤੁਹਾਡੇ ਸਾਹਮਣੇ ਜਿਵੇਂ ਦਿਖ ਰਿਹਾ। ਇਹ ਦੇਖੋ, ਪੂਰੀ ਤਰ੍ਹਾਂ ਨਾਲ ਆਪਣੀ ਮੰਜ਼ਿਲ ਤੇ ਚਲੇ ਗਿਆ ਔਰ ਇੱਥੇ ਆ ਕੇ ਥੋੜ੍ਹਾ ਸਾਂਭਣਾ ਜ਼ਿਆਦਾ ਪੈਂਦਾ ਆ, ਕਿਉਂਕਿ ਇਹ ਕੁਝ ਥੱਲੇ ਲੱਗਣ ਲੱਗ ਜਾਂਦਾ। ਜੇ ਇੱਕ ਵਾਰ ਥੱਲੇ ਲੱਗ ਜਾਵੇ ਤਾਂ ਪੂਰਾ ਕੀਤੀ ਕਰਾਈ ਮਿਹਨਤ ਦੇ ਉੱਤੇ ਪਾਣੀ ਫਿਰ ਜਾਂਦਾ ਆ। ਇਹ ਲਓ ਜੀ, ਇਹ ਆਪਾਂ ਨੇ ਪੂਰੀ ਤਰ੍ਹਾਂ ਖੋਆ ਕਰ ਲਿਆ ਆ ਔਰ ਇਹ ਪੂਰਾ ਡਰਾਈ ਹੋ ਗਿਆ ਆ। ਇਹ ਦੇਖੋ ਪੂਰੀ ਤਰ੍ਹਾਂ ਨਾਲ। ਤੇ ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਖੰਡ ਦੀ, ਅੱਧਾ ਕਿਲੋ ਖੰਡ ਦੀ ਇਹ ਚਾਸ਼ਨੀ ਬਣਾਈ ਆ। ਹੁਣ ਆਪਾਂ ਗੈਸ ਦੇ ਉੱਤੇ ਕਰ ਰਹੇ ਹਾਂ, ਗੈਸ ਦੇ ਉੱਤੇ ਚਾਸ਼ਨੀ ਬਣਾ ਰਹੇ ਹਾਂ। ਇਹ ਪੂਰੀ ਤਰ੍ਹਾਂ ਨਾਲ, ਬੇਸ਼ੱਕ ਆਪਾਂ ਪੂਰੇ ਪ੍ਰੋਫੈਸ਼ਨਲ ਕਾਰੀਗਰ ਨਹੀਂ ਹੈਗੇ, ਫਿਰ ਵੀ ਕੋਸ਼ਿਸ਼ ਵਧੀਆ ਬਣਾਉਣ ਦੀ ਕਰਾਂਗੇ। ਇਹ ਆਪਾਂ ਨੇ ਚਾਸ਼ਨੀ ਨੂੰ ਥੋੜ੍ਹੀ ਠੰਡੀ ਕਰਕੇ ਵਿੱਚ ਪਾ ਦਿੱਤਾ ਆ, ਕਿਉਂਕਿ ਮਿੱਠਾ ਆਪਾਂ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਹੀ ਰੱਖਣਾ ਆ।
ਔਰ ਇਹ ਆਪਾਂ ਉਹਨੂੰ ਰਲਾ ਰਹੇ ਹਾਂ। ਔਰ ਇਹ ਤਕਰੀਬਨ 1.25 ਕਿਲੋ, 1.5 ਕਿਲੋ ਖੋਆ ਸੀ ਤੇ ਖੰਡ ਆਪਾਂ ਬਿਲਕੁਲ ਥੋੜ੍ਹੀ ਪਾਈ ਆ। ਤੇ ਇਸ ਨੂੰ ਦਬਾ ਦਬ ਰਲਾ ਕੇ ਥੋੜ੍ਹਾ ਮਸਲ ਦੇਣਾ ਆ, ਜਿਵੇਂ ਤੁਹਾਨੂੰ ਦਿਸ ਰਿਹਾ। ਇਹਨੂੰ ਪੂਰੀ ਤਰ੍ਹਾਂ ਨਾਲ ਆਪਾਂ ਰਲਾ ਕੇ ਤੇ ਹੁਣ ਆਪਾਂ ਥਾਲ ਦੇ ਵਿੱਚ, ਇਸ ਥਾਲ ਦੇ ਵਿੱਚ ਇਹਨੂੰ ਪਾ ਦਿੱਤਾ ਆ। ਤੇ ਇਹਨੂੰ ਮਾੜਾ ਜਿਹਾ ਸੈੱਟ ਕਰਕੇ ਆਪਾਂ ਨੇ ਠੰਡਾ ਹੋਣ ਵਾਸਤੇ ਰੱਖ ਦੇਣਾ ਆ, ਕਿਉਂਕਿ ਟੈਂਪਰੇਚਰ ਕਾਫੀ ਘੱਟ ਆ। ਤੇ ਇਹ ਦੇਖੋ, ਆਪਾਂ ਨੇ ਇਹਦੇ ਪੀਸ ਕੱਟ ਲਏ ਆ, ਟੁਕੜੀਆਂ ਕੱਟ ਕੇ। ਇਹ ਦੇਖੋ, ਬਰਫੀ 100% ਪਿਓਰ ਬਰਫੀ ਬਣ ਕੇ ਤਿਆਰ ਆ, ਆਪਣੇ ਹੱਥਾਂ ਨਾਲ ਘਰ ਵਿੱਚ ਬਣਾਈ ਹੋਈ। ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਦੱਸਣਾ ਔਰ ਤੁਸੀਂ ਵੀ ਬਣਾ ਕੇ ਦੇਖਣੀ। ਇਹ ਬਿਲਕੁਲ ਈਜ਼ੀ ਅਤੇ ਸਧਾਰਨ ਔਰ ਪੂਰੀ ਤਰ੍ਹਾਂ 100% ਪਿਓਰ, ਜੋ ਕਿ ਦੁਕਾਨਾਂ 'ਤੇ ਅਵੇਲੇਬਲ ਨਹੀਂ ਹੋ ਸਕਦੀ, ਕਿਸੇ ਵੀ ਕੀਮਤ 'ਤੇ ਨਹੀਂ ਮਿਲ ਸਕਦੀ, ਉਹ ਬਰਫੀ ਹੈ। ਦੇਖੋ, ਦੇਖਣ ਵਿੱਚ ਵੀ ਇਸ ਦਾ ਰੰਗ ਔਰ ਖਾਣ ਨੂੰ ਵੀ। ਸਤਿ ਸ੍ਰੀ ਅਕਾਲ।